ਸੰਗਰੂਰ ਵਾਲਿਓ, ਕੀ ਹਾਲ ਚਾਲ ਹੈ? ਇੱਕ ਤਰੀਕ ਨੂੰ ਤਿਆਰ ਹੋ? ਝਾੜੂ ਵਾਲਾ ਬਟਨ ਦੱਬਣ ਨੂੰ ਤਿਆਰ ਹੋ? ਆਪਣੇ ਪੁੱਤ ਮੀਤ ਹੇਰ ਨੂੰ ਪਾਰਲੀਮੈਂਟ ਪਹੁੰਚਾਉਣ ਨੂੰ ਤਿਆਰ ਹੋ? ਓ ਵੀਰੋ, ਖੁਸ਼ ਕਰਤਾ, ਦਿਲ ਖੁਸ਼ ਕਰਤਾ। ਅੱਜ ਅੱਜ ਇੰਨੀ ਗਰਮੀ, ਸੰਤਾਲੀ ਅਠਤਾਲੀ ਡਿਗਰੀ ਤੱਕ ਕਹਿਣ ਨੂੰ ਹੈ, ਜਦੋਂ ਲੋਕ ਇਕੱਠੇ ਹੋ ਜਾਣ ਪੰਜਾਹ ਬਵੰਜਾ ਡਿਗਰੀ ਤੱਕ, ਇੰਨੇ ਜ਼ਿਆਦਾ ਭਾਰੀ ਗਿਣਤੀ 'ਚ ਮਾਵਾਂ, ਭੈਣਾਂ, ਬੱਚੇ ਇਕੱਠੇ ਹੋਏ ਨੇ। ਉਹ ਸੁਖਬੀਰ ਬਾਦਲ ਹੋਰਾਂ ਨੂੰ ਦਿਹਾੜੀ ਤੇ ਵੀ ਨਹੀਂ ਮਿਲਦੇ ਬੰਦੇ, ਤੇ ਤੁਸੀਂ ਸਾਨੂੰ ਇੰਨਾ ਪਿਆਰ ਕਰਨ ਆਏ ਹੋ, ਕੋਈ ਮੁੱਲ ਨਹੀਂ। ਅਰਵਿੰਦ ਕੇਜਰੀਵਾਲ ਸਾਹਿਬ ਨੂੰ ਮੈਂ ਕਿਹਾ, ਮੈਂ ਕਿਹਾ ਵੋਟਾਂ ਦਾ ਆਖਰੀ ਦਿਨ, ਜਿੱਥੇ ਆਪਾਂ ਸਮਝ ਲਓ ਰੀਬਨ ਨੂੰ ਟੱਚ ਕਰਦੇ ਹੁੰਨੇ ਆ, ਉਹ ਤਾਂ ਫਿਰ ਸੰਗਰੂਰ ਹੀ ਹੈ ਜੀ। ਸੰਗਰੂਰ ਆਉਣਾ ਪੈਣਾ, ਤਾਂ ਸੰਗਰੂਰ ਆਏ ਨੇ ਅੱਜ, ਤਾੜੀਆਂ ਮਾਰ ਕੇ ਸਵਾਗਤ ਕਰਦੇ ਉਹਨਾਂ ਦਾ। ਸੋ ਵੀਰੋ, ਛੇ ਗੇੜ ਹੋ ਗਏ, ਇੱਕ ਰਹਿ ਗਿਆ, ਪਰਸੋਂ ਨੂੰ ਵੋਟਾਂ ਪੈਣਗੀਆਂ। ਵੀਰੋ, ਇੱਕ ਗੱਲ ਤੁਹਾਨੂੰ ਮੈਂ ਦੱਸ ਦਿੰਦਾ, ਮੋਦੀ ਦੀ ਸਰਕਾਰ ਨਹੀਂ ਆ ਰਹੀ, ਇੰਡੀਆ ਗਠਬੰਧਨ ਦੀ ਸਰਕਾਰ ਆ ਰਹੀ ਹੈ ਤੇ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਉਸ ਸਰਕਾਰ ਦੇ ਵਿੱਚ ਹੋਊਗਾ। ਸੰਗਰੂਰ ਵਾਲਿਓ, ਕੀ ਹਾਲ ਚਾਲ ਹੈ? ਇੱਕ ਤਰੀਕ ਨੂੰ ਤਿਆਰ ਹੋ? ਝਾੜੂ ਵਾਲਾ ਬਟਨ ਦੱਬਣ ਨੂੰ ਤਿਆਰ ਹੋ? ਆਪਣੇ ਪੁੱਤ ਮੀਤ ਹੇਰ ਨੂੰ ਪਾਰਲੀਮੈਂਟ ਪਹੁੰਚਾਉਣ ਨੂੰ ਤਿਆਰ ਹੋ? ਓ ਵੀਰੋ, ਖੁਸ਼ ਕਰਤਾ, ਦਿਲ ਖੁਸ਼ ਕਰਤਾ। ਅੱਜ ਅੱਜ ਇੰਨੀ ਗਰਮੀ, ਸੰਤਾਲੀ ਅਠਤਾਲੀ ਡਿਗਰੀ ਤੱਕ ਕਹਿਣ ਨੂੰ ਹੈ, ਜਦੋਂ ਲੋਕ ਇਕੱਠੇ ਹੋ ਜਾਣ ਪੰਜਾਹ ਬਵੰਜਾ ਡਿਗਰੀ ਤੱਕ, ਇੰਨੇ ਜ਼ਿਆਦਾ ਭਾਰੀ ਗਿਣਤੀ 'ਚ ਮਾਵਾਂ, ਭੈਣਾਂ, ਬੱਚੇ ਇਕੱਠੇ ਹੋਏ ਨੇ। ਉਹ ਸੁਖਬੀਰ ਬਾਦਲ ਹੋਰਾਂ ਨੂੰ ਦਿਹਾੜੀ ਤੇ ਵੀ ਨਹੀਂ ਮਿਲਦੇ ਬੰਦੇ, ਤੇ ਤੁਸੀਂ ਸਾਨੂੰ ਇੰਨਾ ਪਿਆਰ ਕਰਨ ਆਏ ਹੋ, ਕੋਈ ਮੁੱਲ ਨਹੀਂ। ਅਰਵਿੰਦ ਕੇਜਰੀਵਾਲ ਸਾਹਿਬ ਨੂੰ ਮੈਂ ਕਿਹਾ, ਮੈਂ ਕਿਹਾ ਵੋਟਾਂ ਦਾ ਆਖਰੀ ਦਿਨ, ਜਿੱਥੇ ਆਪਾਂ ਸਮਝ ਲਓ ਰੀਬਨ ਨੂੰ ਟੱਚ ਕਰਦੇ ਹੁੰਨੇ ਆ, ਉਹ ਤਾਂ ਫਿਰ ਸੰਗਰੂਰ ਹੀ ਹੈ ਜੀ। ਸੰਗਰੂਰ ਆਉਣਾ ਪੈਣਾ, ਤਾਂ ਸੰਗਰੂਰ ਆਏ ਨੇ ਅੱਜ, ਤਾੜੀਆਂ ਮਾਰ ਕੇ ਸਵਾਗਤ ਕਰਦੇ ਉਹਨਾਂ ਦਾ। ਸੋ ਵੀਰੋ, ਛੇ ਗੇੜ ਹੋ ਗਏ, ਇੱਕ ਰਹਿ ਗਿਆ, ਪਰਸੋਂ ਨੂੰ ਵੋਟਾਂ ਪੈਣਗੀਆਂ। ਵੀਰੋ, ਇੱਕ ਗੱਲ ਤੁਹਾਨੂੰ ਮੈਂ ਦੱਸ ਦਿੰਦਾ, ਮੋਦੀ ਦੀ ਸਰਕਾਰ ਨਹੀਂ ਆ ਰਹੀ, ਇੰਡੀਆ ਗਠਬੰਧਨ ਦੀ ਸਰਕਾਰ ਆ ਰਹੀ ਹੈ ਤੇ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਉਸ ਸਰਕਾਰ ਦੇ ਵਿੱਚ ਹੋਊਗਾ।